ਬੜਾ ਪਿਆਰ ਕਰਦੇ ਆ। ਆ ਗਿਆ ਸਾਹਮਣੇ।
ਤਿਆਰ ਹੋ ਰਹੇ ਹੋ ਤੁਸੀਂ?
ਹਾਂ, ਤਿਆਰ ਹੋ ਰਿਹਾ ਸੀਗਾ।
ਅੱਛਾ, ਮੈਂ ਨਾ ਤੁਹਾਡੇ ਤੋਂ ਐਂ ਪੁੱਛ ਰਹੀ ਸੀ, ਜੇ ਮੰਗਲਵਾਰ ਤੁਹਾਡੀ ਛੁੱਟੀ ਆ, ਆਪਾਂ ਮੇਰੇ ਪਿੰਡ ਚੱਲੀਏ? ਰੱਖੜੀ ਵੀ ਆ, ਨਾਲੇ ਮੈਂ ਜਾ ਆਉਂਗੀ।
ਉਹ ਯਾਰ ਛੁੱਟੀ ਕਿੱਥੇ ਆ, ਤੈਨੂੰ ਪਤਾ ਤਾਂ ਹੈਗਾ ਕਿੰਨਾ ਕੰਮ ਰਹਿੰਦਾ ਉੱਥੇ। ਨਾਲੇ ਜੇ ਛੁੱਟੀ ਮਾਰੂੰਗਾ ਐਵੇਂ ਮੇਰਾ ਤੈਨੂੰ ਪਤਾ ਦਿਹਾੜੀ ਕੱਟ ਲੈਣਗੇ ਉਹ, ਹੱਥ ਤਾਂ ਪਹਿਲੀ ਟਾਈਟ ਹੋ ਰਿਹਾ ਹੈਗਾ। ਚੱਲ ਤਾਂ ਮੈਂ ਪੈਂਦਾ।
ਗੱਲ ਤਾਂ ਤੁਹਾਡੀ ਆ ਵੀ ਠੀਕ ਹੈ, ਫਿਰ ਹੁਣ ਕੀ ਕਰੀਏ?
ਤੂੰ ਐਂ ਕਰੀ ਫਿਰ ਇਕੱਲੀ ਜਾ ਆਈ, ਪੈਸੇ ਲੈ ਜੀ ਮੈਥੋਂ।
ਚਲੋ ਠੀਕ ਹੈ ਫਿਰ, ਜਿਵੇਂ ਤੁਹਾਨੂੰ ਠੀਕ ਲੱਗਦਾ। ਫਿਰ ਐਂ ਕਰਿਓ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਸੂਟ ਵੀ ਨਵਾਂ ਸਵਾ ਲੂੰਗੀ, ਨਾਲੇ ਕੁਛ ਮਿਠਾਈ ਵੀ ਲੈ ਜੂੰਗੀ।
ਉਹ ਯਾਰ ਇੰਨੇ ਪੈਸੇ ਕਿੱਥੇ ਨੇ ਮੇਰੇ ਕੋਲ ਤਾਂ ਸਾਰਾ ਹੀ ਪੰਜ ਕੁ ਸੌ ਰੁਪਈਆ ਹੈਗਾ। ਤੂੰ ਐਂ ਕਰੀ ਇਕੱਲੇ ਮਠਿਆਈਆਂ ਤੇ ਰੱਖੜੀ ਲੈ ਜੀ, ਸੂਟ ਕਦੇ ਫੇਰ ਸਮਿਆ ਲਈ।
ਚਲੋ ਫਿਰ ਮੈਂ ਐਂ ਕਰਦੀ ਹਾਂ, ਨਵਾਂ ਸੂਟ ਰਹਿਣ ਦਿੰਦੀ ਹਾਂ, ਪੁਰਾਣਾ ਹੀ ਪਾ ਲੂੰਗੀ। ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਰੱਖੜੀ 'ਤੇ ਮਿਠਾਈ ਲੈ ਜੂੰਗੀ।
ਹਾਂ, ਸੂਟ ਕਦੇ ਤੂੰ ਫੇਰ ਸਮਿਆ ਲਈ, ਠੀਕ ਹੈ? ਮੈਂ ਤੈਨੂੰ ਪੰਜ ਸੌ ਰੁਪਈਆ ਦੇ ਦੇਣਾ ਜਾਂਦਾ ਵਾ, ਠੀਕ ਹੈ?
ਹਾਂ, ਠੀਕ ਹੈ। ਚਲੋ ਠੀਕ ਹੈ, ਫਿਰ ਮੈਂ ਬਾਈ ਨੂੰ ਫੋਨ ਕਰ ਦਿੰਦੀ ਹਾਂ, ਨਾਲੇ ਉਹ ਵੀ ਖੁਸ਼ ਹੋ ਜਾਊਗਾ ਵੀ ਮੈਂ ਆ ਰਹੀ ਹਾਂ।
ਹਾਂ, ਤੂੰ ਕਰ ਲੈ ਫੋਨ, ਫਿਰ ਮੈਂ ਜਾ ਰਿਹਾ ਗਾ, ਠੀਕ ਹੈ?
ਠੀਕ ਹੈ।
ਲੈ ਹੁਣ ਕਿਹਦਾ ਆ ਗਿਆ ਫੋਨ? ਇਹ ਵੀ ਕਿਸੇ ਨਾ ਕਿਸੇ ਦਾ ਆਇਆ ਹੀ ਰਹਿੰਦਾ ਆ। ਲੈ ਆ ਗਿਆ ਨਣਦ ਰਾਣੀ ਦਾ ਫੋਨ। ਰੱਖੜੀ ਹਜੇ ਆਈ ਨਹੀਂ, ਇਹਦੇ ਫੋਨ ਆਉਣੇ ਪਹਿਲਾਂ ਹੀ ਸ਼ੁਰੂ ਹੋ ਗਏ। ਕੋਈ ਨਾ, ਇਹ ਤਾਂ ਮੈਂ ਦਿੰਦੀ ਆ ਪਤਾ। ਹੈਲੋ।
ਸਤਿ ਸ਼੍ਰੀ ਅਕਾਲ ਬਾਈ।
ਹਾਂ, ਸਤਿ ਸ਼੍ਰੀ ਅਕਾਲ। ਉਹ ਮੈਂ ਬਾਈ ਨਹੀਂ, ਮੈਂ ਤੇਰੀ ਭਾਬੀ ਬੋਲਦੀ ਆ। ਉਹ ਤਾਂ ਖੇਤ ਜਾਂਦਾ ਜਾਂਦਾ ਕਾਹਲੀ ਕਾਹਲੀ 'ਚ ਫੋਨ ਘਰੇ ਹੀ ਭੁੱਲ ਗਿਆ।
ਅੱਛਾ ਭਾਬੀ, ਤੁਸੀਂ?
ਚੱਲ ਹੋਰ ਸੁਣਾ, ਕੀ ਹਾਲ ਚਾਲ ਹੈ?
ਹੋਰ ਮੇਰੇ ਤਾਂ ਹਾਲ ਚਾਲ ਠੀਕ ਨੇ, ਤੁਸੀਂ ਦੱਸੋ?
ਹਾਂ ਹਾਂ ਭੈਣੇ, ਸਭ ਕੁਝ ਵਧੀਆ। ਤੂੰ ਦੱਸ, ਅੱਜ ਕਿਵੇਂ ਯਾਦ ਆ ਗਈ?
ਮੈਂ ਤਾਂ ਭਾਬੀ ਐਂ ਕਹਿ ਰਹੀ ਸੀ ਵੀ ਮੈਂ ਪਿੰਡ ਆ ਰਹੀ ਹਾਂ ਰੱਖੜੀ ਬੰਨ੍ਹਣ ਵਾਸਤੇ, ਅਤੇ ਬਾਈ ਨੂੰ ਕਹਿ ਦਿਓ ਕਿਤੇ ਜਾਵੇ ਨਾ ਉਸ ਦਿਨ।
ਅੱਛਾ, ਤੂੰ ਐਤਕੀ ਪਿੰਡ ਆ ਰਹੀ ਆ। ਉਹ ਮੈਂ ਤਾਂ ਨਾ ਜੱਸੀ ਤੈਨੂੰ ਐਂ ਕਹਿੰਦੀ ਸੀ ਵੀ ਤੂੰ ਐਤਕੀ ਰੱਖੜੀ ਕੋਰੀਅਰ ਕਰਵਾ ਦਿੰਦੀ, ਉਹ ਨਾਲੇ ਤਾਂ ਮੈਂ ਪਿੰਡ ਜਾ ਆਉਂਗੀ। ਦੇਖ ਲੈ, ਤੈਨੂੰ ਤਾਂ ਪਤਾ ਹੀ ਆ ਕਿੰਨਾ ਟਾਈਮ ਹੋ ਗਿਆ ਮੈਨੂੰ ਪਿੰਡ ਗਈ ਨੂੰ। ਤੂੰ ਤਾਂ ਹਜੇ ਫਿਰ ਵੀ ਮਹੀਨੇ ਵਿੱਚ ਗੇੜਾ ਮਾਰੀ ਜਾਂਦੀ ਇੱਕ ਨਾ ਅੱਧਾ।
ਕੋਈ ਨਾ ਭਾਬੀ, ਜਾ ਆਈ, ਮੈਂ ਕਿਹੜਾ ਤੈਨੂੰ ਰੋਕਦੀ ਹਾਂ। ਨਾਲੇ ਪਹਿਲਾਂ ਮੈਂ ਬੰਨ੍ਹ ਲੂੰਗੀ, ਫਿਰ ਤੂੰ ਜਾ ਆਈ।
ਚੱਲ ਠੀਕ ਹੈ, ਤੇਰੀ ਮਰਜ਼ੀ ਆ। ਨਾਲੇ ਉਸ ਦਿਨ ਤੇਰੇ ਬਾਈ ਨੂੰ ਕੰਮ ਵੀ ਆ।
ਕੋਈ ਨਾ ਭਾਬੀ, ਕੰਮ ਤਾਂ ਹੁੰਦੇ ਹੀ ਰਹਿੰਦੇ ਨੇ। ਬਾਈ ਨੂੰ ਕਹਿ ਦੇ ਇੱਕ ਦਿਨ ਕੰਮ ਛੱਡ ਦੂਗਾ, ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਮੈਂ ਕਹਿ ਦੂੰਗੀ ਤੇਰੇ ਬਾਈ ਨੂੰ।
ਚਲੋ ਠੀਕ ਹੈ ਭਾਬੀ, ਫਿਰ ਮੈਂ ਰੱਖਦੀ ਹਾਂ ਫੋਨ, ਨਾਲੇ ਮੈਂ ਰੱਖੜੀ ਦੀ ਤਿਆਰੀਆਂ ਵੀ ਕਰਨੀਆਂ ਨੇ।
ਚੰਗਾ ਜੱਸੀ, ਫਿਰ ਰੱਖਦੀ ਆ ਫੋਨ। ਓਕੇ। ਆਹੋ ਕਰਨੀਆਂ ਨੇ ਤਿਆਰੀਆਂ, ਵੀਹ ਰੁਪਏ ਦੀ ਰੱਖੜੀ ਨਹੀਂ ਹੁੰਦੀ, ਆਏ ਸਾਲ ਦੋ ਹਜ਼ਾਰ ਦਾ ਨੋਟ ਲੈ ਜਾਂਦੀ ਆ। ਕੋਈ ਨਾ, ਐਤਕੀ ਤਾਂ ਮੈਂ ਦਿੰਦੀ ਇਹਨੂੰ ਦੋ ਹਜ਼ਾਰ ਦਾ ਨੋਟ, ਲਾਉਣੀ ਪਊ ਕੋਈ ਸਕੀਮ।
ਰੀਤਾ।
ਹਾਂ, ਨਹੀਂ ਆ।
ਉਰੇ ਆ। ਐਂ ਕਰਾਂ, ਪੈਸੇ ਫੜ ਕੇ ਲਿਆ ਆੜਤੀ ਤੋਂ।
ਅੱਛਾ।
ਉਹ ਸਾਂਭ ਦੇ ਚੰਗਾ, ਸਾਂਭ ਕੇ ਰੱਖ ਰੱਖ ਲੈ ਇਹਨਾਂ ਨੂੰ ਲੈ।
ਹਾਏ ਹਾਏ, ਆ ਤਾਂ ਵਧੀਆ ਕੀਤਾ ਤੁਸੀਂ ਪੈਸੇ ਲਿਆਏ। ਅੱਗੇ ਨਾ ਰੱਖੜੀ ਆਉਂਦੀ ਆ, ਮੈਂ ਸੋਹਣਾ ਜਿਹਾ ਸੂਟ ਲਿਆਉਂਗੀ ਹੁਣ ਇਹਨਾਂ ਦਾ।
ਉਹ ਸੱਚ ਰੱਖੜੀ ਤੋਂ ਜ਼ਿਆਦਾ ਆਇਆ, ਐਂ ਕਰੀ ਦੋ ਚਾਰ ਹਜ਼ਾਰ ਨਾ ਅੱਡ ਰੱਖ ਦੀ, ਮੈਂ ਜੱਸੀ ਨੂੰ ਦੇਣਾ, ਰੱਖੜੀ ਆਉਂਦੀ ਆ, ਕਿਤੇ ਸਾਰੇ ਖਰਚ ਦੇ।
ਹੈਂ, ਦੋ ਚਾਰ ਹਜ਼ਾਰ? ਤੇਰਾ ਦਿਮਾਗ ਤਾਂ ਸੈੱਟ ਹੈ। ਦੋ ਚਾਰ ਸੌ ਰੁਪਏ ਦੇ ਦੀ, ਬਣਿਆ ਦੋ ਚਾਰ ਹਜ਼ਾਰ ਦਾ।
ਉਹ ਤੂੰ ਕਮਲੀ ਹੋਈ ਆ, ਪਿਛਲੀ ਵਾਰ ਉਹਨੂੰ ਸੰਧਾਰਾ ਵੀ ਨਹੀਂ ਦਿੱਤਾ, ਜੇ ਐਤਕੀ ਦੇ ਦਾਂਗੇ ਫਿਰ ਕੀ ਹੁੰਦਾ?
ਚੱਲ ਮੈਨੂੰ ਕੀ ਆ, ਕਰੀ ਜਾ ਆਪਦੀ ਮਰਜ਼ੀ, ਤੈਂ ਕਿਹੜਾ ਮੇਰੀ ਸੁਣਨੀ ਆ। ਨਾਲੇ ਇਹ ਤਿਉਹਾਰ ਤਾਂ ਦੋ ਮਹੀਨਿਆਂ ਬਾਅਦ ਆਈ ਰਹਿੰਦੇ ਨੇ, ਤੂੰ ਲਟਾਈ ਜਾ ਉਸੇ ਨੂੰ।
ਉਹ ਚੱਲ ਚੰਗਾ, ਤੂੰ ਬਾਹਲਾ ਨਾ ਬੋਲ, ਨਾਲੇ ਮੈਂ ਤੇਥੋਂ ਪੁੱਛ ਕੇ ਨਹੀਂ ਵਰਤਣਾ, ਠੀਕ ਆ? ਮੈਂ ਜਿਹੜੇ ਪੈਸੇ ਦੇਣੇ ਨਾ ਆਪਦੀ ਮਰਜ਼ੀ ਨਾਲ ਦੇਣੇ ਨੇ। ਤੂੰ ਦੋ ਚਾਰ ਹਜ਼ਾਰ ਚੁੱਪ ਕਰਕੇ ਬਾਹਰੇ ਰੱਖ ਦੀ ਕੱਢ ਕੇ ਇੱਕ ਪਾਸੇ, ਮੈਂ ਆਪੇ ਦੇ ਦੂੰਗਾ। ਉਹੀ ਬਾਹਲਾ ਨਾ ਬੋਲਿਆ ਕਰ।
ਸਾਰਾ ਘਰ ਲਟਾ ਦੇ ਉਹਨੂੰ।
ਮੈਂ ਲਟਾ ਦੇ ਘਰ। ਹੈਂ, ਆਹ ਜੱਸੀ ਦਾ ਫੋਨ ਆਇਆ ਪਿਆ, ਤੈਂ ਮੈਨੂੰ ਦੱਸਿਆ ਨਹੀਂ ਹੈਗਾ, ਕੀ ਕਹਿੰਦੀ ਤੀ?
ਵੀ ਉਹ ਤਾਂ ਐਂ ਕਹਿੰਦੀ ਸੀ ਵੀ ਮੇਰੀ ਨਣਦ ਨੇ ਆਉਣਾ ਹੈ, ਐਤਕੀ ਉਹ ਰੱਖੜੀ ਕੋਰੀਅਰ ਕਰੂਗੀ।
ਅੱਛਾ, ਉਹਦੀ ਨਣਦ ਨੇ ਆਉਣਾ। ਉਹ ਚੱਲ ਮੈਂ ਐਂ ਕਰੂੰਗਾ, ਉੱਥੇ ਜਾ ਕੇ ਬਣਾ ਆਉਂਗਾ।
ਆਹੋ। ਆਹੋ, ਬਣਾਏਗਾ ਤੂੰ ਰੱਖੜੀ ਨਾ, ਜਦੋਂ ਅਗਲੀ ਨੇ ਮਨਾ ਕਰਤਾ ਤੈਨੂੰ ਬਾਹਲਾ ਹੇਜ ਆਉਂਦਾ। ਚੁੱਪ ਕਰਕੇ ਘਰੇ ਬਹਿ ਜਾ, ਕੋਈ ਲੋੜ ਨਹੀਂ ਕਿਤੇ ਜਾਣ ਦੀ। ਨਾਲੇ ਐਤਕੀ ਮੈਂ ਆਪਣੇ ਪੇਕੇ ਜਾਣਾ ਰੱਖੜੀ ਬੰਨਣ, ਸੁਣ ਗਿਆ? ਵੱਡਾ ਆ ਭੈਣ ਵਾਲਾ।
ਇਹ ਬੋਲੀ ਜਨਾਨੀ ਦਾ ਵੀ ਕੋਈ ਹਾਲ ਨਹੀਂ ਹੈਗਾ, ਆਪਦੇ ਰਿਸ਼ਤੇ ਰਿਸ਼ਤੇ, ਦੂਜਿਆਂ ਦੇ ਰਿਸ਼ਤੇ ਮਜ਼ਾਕ।
ਚੱਲ ਮੈਂ ਚਾਹ ਫੜਾ ਹੀ ਆਵਾਂ ਉਹਨਾਂ ਨੂੰ, ਕੰਮ ਤਾਂ ਸਾਰੇ ਹੀ ਨਿਬੜ ਗਏ। ਨਾਲੇ ਮੈਂ ਤਿਆਰ ਵੀ ਹੋਣਾ, ਨਹੀਂ ਤਾਂ ਲੇਟ ਹੋ ਜਾਣਾ ਮੈਂ। ਉੱਠਿਓ ਉੱਠੋ ਉੱਠੋ, ਆਹ ਲਓ ਚਾਹ ਲੈ ਲਓ, ਨਾਲੇ ਰੋਟੀ ਬਣੀ ਪਈ ਆ, ਖਾ ਲਿਓ ਅਤੇ ਮੈਂ ਜਾ ਰਹੀ ਹਾਂ, ਫਿਰ ਮੈਂ ਲੇਟ ਹੋ ਜੂੰਗੀ, ਠੀਕ ਹੈ?
ਅੱਛਾ, ਜਾ ਰਹੀਆਂ, ਲੈ ਪੈਸੇ ਲੈ ਜਾ ਫਿਰ। ਜਾਂਦੀ ਜਾਂਦੀਆਂ ਕਰੀ ਨਾਲੇ ਮਠਿਆਈਆਂ ਤੇ ਰੱਖੜੀਆਂ ਲੈ ਜੀ, ਠੀਕ ਹੈ?
ਹਾਂ, ਉਹ ਤਾਂ ਮੈਂ ਜਾਂਦੇ ਜਾਂਦੇ ਲੈ ਜੂੰਗੀ, ਪਰ ਕਿਤੇ ਐਂ ਨਾ ਹੋਵੇ ਵੀਰਾ ਚੱਲ ਜੇ ਭਾਬੀ ਨਾਲ ਉਹਨਾਂ ਦੇ ਸਹੁਰੇ ਅਤੇ ਮੈਂ ਕਿਤੇ ਰਹਿ ਜਾਂ ਰੱਖੜੀ ਬੰਨ੍ਹਣ।
ਉਹ ਤੂੰ ਤਾਂ ਹੀ ਸੋਚੀ ਜਾਂਦੀ ਹੈਗੀ, ਇੰਨੀ ਛੇਤੀ ਥੋੜ੍ਹੀ ਜਾਂਦਾ ਹੁੰਦਾ ਭਲਾਂ ਦੀ, ਅਗਲਾ ਵੀ ਕੰਮ ਕਰ ਕਰਕੇ ਹੀ ਜਾਊਗਾ।
ਚਲੋ ਤੁਸੀਂ ਰੋਟੀ ਖਾ ਲਿਓ, ਫਿਰ ਮੈਂ ਚੱਲਦੀ ਹਾਂ, ਠੀਕ ਹੈ? ਕਿਤੇ ਬੱਸ ਵੀ ਲੰਘ ਜੇ ਅਤੇ ਮੈਂ ਲੇਟ ਹੋ ਜਾਂ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਵਗ ਜਾ।
ਮੇਰੇ ਕੋਲ ਤਾਂ ਪੈਸੇ ਹੀ ਘੱਟ ਨੇ ਅਤੇ ਇਹਦੇ ਵਿੱਚੋਂ ਮੈਂ ਮਿਠਾਈ ਦਾ ਡੱਬਾ ਵੀ ਲੈਣਾ, ਨਾਲੇ ਰੱਖੜੀ ਵੀ। ਹੁਣ ਮੈਂ ਐਂ ਕਰਦੀ ਹਾਂ, ਇੱਕ ਵਾਰੀ ਬਾਈ ਨੂੰ ਨਾ ਫੋਨ ਕਰਕੇ ਦੱਸ ਦਿੰਦੀ ਹਾਂ ਵੀ ਮੈਂ ਚੱਲੀ ਹੋਈ ਹਾਂ। ਕਿਤੇ ਐਂ ਨਾ ਹੋਵੇ ਮੈਂ ਜਾਵਾਂ ਅਤੇ ਉੱਧਰੋਂ ਉਹ ਆਪਣੇ ਸਹੁਰੇ ਭਾਬੀ ਨਾਲ ਗਿਆ ਹੋਵੇ।
ਮੇਰੀ ਗੱਲ ਸੁਣੋ, ਆ ਦੇਖਿਓ ਮੈਂ ਨਵਾਂ ਸੂਟ ਲਿਆਂਦਾ ਹੈ, ਸੋਹਣਾ ਲੱਗਦਾ ਹੈ? ਸੁਣਦਾ ਨਹੀਂ ਤੁਹਾਨੂੰ?
ਓਏ ਹਾਂ, ਕੀ ਕਹਿਨੀ ਆ?
ਮੈਂ ਤਾਂ ਐਂ ਕਹਿੰਨੀ ਆ ਵੀ ਮੈਂ ਨਵਾਂ ਸੂਟ ਲਿਆਂਦਾ ਸੀ, ਪਿੰਡ ਚੋਂ ਸਭ ਤੋਂ ਮਹਿੰਗੀ ਦੁਕਾਨ ਹੈ ਨਾ ਜਿਹੜੀ ਰਿੰਕੂ ਸ਼ਰਮਾ ਕੀ, ਉੱਥੋਂ ਲਿਆਂਦਾ ਹੈ। ਵਧੀਆ ਲੱਗਦਾ ਹੈ? ਲੈ ਮੈਂ ਕੱਲੀ ਓ ਬੋਲੀ ਜਾਨੀ ਆ। ਵੀ ਤੂੰ ਕੀ ਸੋਚੀ ਜਾਂਦਾ ਹੈ?
ਉਹ ਮੈਂ ਤਾਂ ਐਂ ਸੋਚਦਾ ਸੀਗਾ, ਉਹ ਜੱਸੀ ਕਹਿੰਦੀ ਰੱਖੜੀ ਕੋਰੀਅਰ ਕਰੂਗੀ, ਨਾ ਤਾਂ ਉਹਨੇ ਰੱਖੜੀ ਉਹ ਕਰੀ ਆ, ਨਾ ਉਹ ਆਪ ਆਈ ਆ।
ਹੂੰ
ਜੇ ਆਪਾਂ ਐਂ ਕਰੀਏ, ਉਹਨੂੰ ਫੋਨ ਕਰਕੇ ਪੁੱਛ ਲਈਏ।
ਲੈ ਦੱਸ, ਹੋ ਗਿਆ ਫੇਰ ਭੈਣ ਲਈ ਵਿਰਾਗ ਸ਼ੁਰੂ। ਤੇ ਮੈਂ ਇੱਥੇ ਸੋਚੀ ਜਾਨੀ ਆ, ਇਹ ਮੇਰੇ ਤੇ ਮੇਰੇ ਸੂਟ ਦੀਆਂ ਤਾਰੀਫਾਂ ਕਰੂਗਾ। ਰੀਤ ਕੋਰੇ ਇਹਨੂੰ ਆਪਣੀ ਭੈਣ ਤੋਂ ਵੇਲ ਮਿਲੇ ਤਾਂ ਇਹਦਾ ਧਿਆਨ ਤੇਰੇ ਸੂਟਾਂ ਤੇ ਜਾਵੇ। ਇਹ ਤੋਂ ਪਹਿਲਾਂ ਇਹਨੂੰ ਫੋਨ ਲਾਵੇ, ਜਲਦੀ ਕੋਈ ਸਕੀਮ ਲਾ। ਬੇ ਮੈਂ ਤਾਂ ਐਂ ਕਹਿੰਦੀ ਸੀ ਵੀ ਜੇ ਤੇਰੀ ਭੈਣ ਨੇ ਕੋਰੀਅਰ ਕੀਤੀ ਹੈ ਰੱਖੜੀ ਤਾਂ ਉਹ ਆਊਗੀ ਹੋਈ, ਹਜੇ ਸਾਰਾ ਦਿਨ ਪਿਆ ਹੈ। ਕਿਉਂ ਐਵੇਂ ਬੋਲਾ ਹੋਇਆ ਫਿਰਦਾ ਹੈ? ਮਾੜਾ ਮੋਟਾ ਸਬਰ ਵੀ ਰੱਖ ਲਿਆ ਕਰ, ਆ ਜੂਗੀ ਰੱਖੜੀ ਬੰਨ ਲਈ।
ਉਹ ਮੈਂ ਤਾਂ ਐਂ ਕਹਿਣਾ ਗਾ, ਇੱਕ ਵਾਰੀ ਕਰਕੇ ਦੇਖ ਲੈ ਫੋਨ, ਫਿਰ ਕਿੱਡੀ ਗੱਲ ਆ ਗਈ, ਨਹੀਂ ਪਤਾ ਲੱਗ ਜਾਵੇ ਵੀ ਆਊ ਕਿ ਨਾ।
ਲੈ ਦੱਸ, ਹੱਦ ਹੋ ਗਈ ਵੀ ਜਦ ਮੈਂ ਕਹੀ ਜਾਨੀ ਆ ਵੀ ਉਹਨੇ ਕਰਾਇਆ ਕੋਰੀਅਰ, ਲੈ ਦੱਸ ਮੈਂ ਝੂਠ ਬੋਲਦੀ ਆ? ਤਾਂ ਕਰਾਇਆ ਹੀ ਹੋਊਗਾ, ਮੰਨ ਵੀ ਲੈ ਕਿਸੇ ਦੀ। ਨਾਲੇ ਹੁਣ ਉਹਦੀਆਂ ਨਣਦਾਂ ਆਈਆਂ ਹੋਣਗੀਆਂ, ਅਗਲੀ ਕੰਮ ਧੰਦੇ 'ਚ ਲੱਗੀ ਹੋਣੀ। ਭਲਾ ਤੂੰ ਫੋਨ ਕਰਦਾ ਚੰਗਾ ਲੱਗੇਗਾ? ਅਗਲੇ ਕੀ ਸੋਚਣਗੀਆਂ ਵੀ ਅਸੀਂ ਆਈਆਂ ਬੈਠੀਆਂ, ਇਹ ਫੋਨ ਤੇ ਲੱਗੀ ਪਈ ਆ।
ਉਹ ਫਿਰ ਹੁਣ ਕੀ ਕਰੀਏ?
ਬੇ ਕਰਨਾ ਕੀ ਆ, ਤੂੰ ਦਵਾ ਦਵ ਤਿਆਰ ਹੋ ਜਾ, ਆਪਾਂ ਮੇਰੇ ਪਿੰਡ ਚੱਲਦੇ ਆ, ਮੈਂ ਮੇਰੇ ਭਰਾ ਦੇ ਰੱਖੜੀ ਬੰਨਣੀ ਆ।
ਚੱਲ ਠੀਕ ਆ, ਐਂ ਕਰਦਾ ਮੈਂ ਕੋਰੀਅਰ ਦਾ ਪਤਾ ਕਰਕੇ ਆਉਣਾ, ਤੂੰ ਇੰਨੇ ਮਾ- ਜੇ ਕੋਈ ਕੰਮ ਧੰਦਾ ਕਰਨਾ ਕਰ ਲੈ, ਠੀਕ ਆ?
ਬੇ ਕੋਰੀਅਰ ਵਾਲਿਆਂ ਦੇ ਕਿੱਥੇ ਮੱਥਾ ਮਾਰੇਗਾ, ਤਿਆਰ ਤਾਂ ਮੈਂ ਹੋਈ ਬੈਠੀ, ਆਪਾਂ ਚੱਲਦੇ ਆ।
ਉਹ ਜਿਹੜੇ ਜਾਣ ਪਛਾਣ ਵਾਲੇ ਉਹਨਾਂ ਦੇ ਪਤਾ ਕਰ ਆਊਂਗਾ।
ਚੱਲ ਚੰਗਾ ਵਗ ਜਾ, ਤੇਰਾ ਤਾਂ ਉਹ ਕੰਮ ਆ, ਮੈਂ ਇਸ ਅੱਗੇ ਬੀਨ ਵਜਾਈ ਦਾ ਕੋਈ ਫਾਇਦਾ ਨਹੀਂ। ਚੰਗਾ ਜਾ ਵਗ ਜਾ।
ਲੈ ਇਹਨੂੰ ਇੱਕ ਵਾਰੀ ਤਾਂ ਟਾਲਤਾ, ਜੇ ਇਹਨੂੰ ਪਤਾ ਲੱਗ ਗਿਆ ਫੇਰ। ਮੈਂ ਵੀ ਕਮਲੀ ਆ, ਇਹਨੂੰ ਪਤਾ ਕਿੱਥੋਂ ਲੱਗੂ? ਜਦੋਂ ਨੂੰ ਜੱਸੀ ਪਿੰਡ ਆਊਗੀ ਉਦੋਂ ਤੱਕ ਤਾਂ ਮੈਂ ਇਹਨੂੰ ਆਪਣੇ ਪਿੰਡ ਲੈ ਕੇ ਵਗ ਜੂੰਗੀ। ਜਦੋਂ ਉਹ ਗੇਟ ਨੂੰ ਜਿੰਦਾ ਲੱਗਿਆ ਦੇਖੂਗੀ ਆਪੇ ਮੁੜ ਜੂਗੀ। ਉਹਨੂੰ ਮਿਲੂਗਾ ਉਰੇ ਬਾਬਾ ਜੀ ਦਾ ਠੱਲੂ, ਫੇਰ ਪਤਾ ਲੱਗੂਗਾ। ਤਪਾ ਰੱਖਿਆ, ਕਦੇ ਆਹ ਲੈਣ ਆ ਗਈ, ਕਦੇ ਉਹ ਲੈਣ ਆ ਗਈ, ਇਹਦੇ ਨਹੀਂ ਸਿਆਪੇ ਮੁੱਕਦੇ ਹੈਗੇ।
ਇੱਕ ਤਾਂ ਫੋਨਾਂ ਦਾ ਵੀ ਔਖਾ ਹੀ ਆ, ਕਦੇ ਲੱਗਦਾ ਕਦੇ ਲੱਗਦਾ ਨਹੀਂ। ਚੱਲ ਕੋਈ ਨਾ, ਵੈਸੇ ਤਾਂ ਭਾਬੀ ਆਪਣੇ ਪਿੰਡ ਲੇਟ ਹੀ ਜਾਂਦੀ ਹੈ, ਜਦ ਤੱਕ ਉਹ ਜਾਣਗੇ ਉਦੋਂ ਤੱਕ ਤਾਂ ਮੈਂ ਰੱਖੜੀ ਬੰਨ੍ਹ ਕੇ ਵਾਪਿਸ ਵੀ ਆ ਜੂੰਗੀ। ਨਾਲੇ ਵੈਸੇ ਚੰਗਾ ਹੀ ਕੀਤਾ ਮੈਂ ਜਿਹੜਾ ਭਾਬੀ ਅਤੇ ਬਾਈ ਨੂੰ ਦੱਸਿਆ ਨਹੀਂ, ਨਾਲੇ ਇਸ ਬਹਾਨੇ ਉਹਨਾਂ ਨੂੰ ਸਰਪ੍ਰਾਈਜ਼ ਵੀ ਮਿਲ ਜੂਗਾ। ਲੈ ਬੱਸ ਵੀ ਆ ਗਈ।
ਲੈ ਕਰ ਲੋ ਗੱਲ, ਹਜੇ ਤੱਕ ਨਹੀਂ ਆਇਆ ਹੈਗਾ। ਇੱਕ ਤਾਂ ਜੈ ਖਾਣੇ ਦਾ ਮੇਰੇ ਫੋਨ ਦਾ ਵੀ ਪੈਕ ਅੱਜ ਹੀ ਮੁੱਕਣਾ ਤੀ, ਵੀ ਬੰਦਾ ਫੋਨ ਕਰ ਲੈਂਦਾ। ਪਤਾ ਨਹੀਂ ਕਿੱਥੇ ਫਿਰਦਾ, ਕਿਤੇ ਜੱਸੀ ਵੀ ਨਾ ਆ ਜੇ, ਕਿਤੇ ਹੋਰ ਮੇਰੀ ਬਣੀ ਬਣਾਈ ਸਕੀਮ ਤੇ ਸਾਰਾ ਪਾਣੀ ਫੇਰ ਦੇ। ਪਰ ਲੈ ਉਹ ਕਿੱਥੋਂ ਆ ਜੂਗੀ, ਉਹ ਤਾਂ ਲੇਟ ਹੀ ਆਉਂਦੀ ਹੁੰਦੀ ਆ, ਇੰਨੇ ਨੂੰ ਤਾਂ ਅਸੀਂ ਵਗ ਜਾਂਗੇ। ਤੂੰ ਤਾਂ ਐਵੇਂ ਟੈਨਸ਼ਨ ਲਈ ਜਾਂਦੀ ਆ, ਤੂੰ ਤਾਂ ਐਂ ਖੁਸ਼ ਹੋ ਵੀ ਅੱਜ ਤਾਂ ਪੂਰਾ ਦੋ ਹਜ਼ਾਰ ਬਚਾਇਆ, ਪੂਰਾ ਦੋ ਹਜ਼ਾਰ ਰੁਪਈਆ। ਨਾਲੇ ਜਿਹੜਾ ਆਓ ਭਗਤ ਤੇ ਲੱਗਦਾ ਖਰਚਾ ਉਹ ਅੱਡ ਬਚਾ ਲਿਆ। ਤੂੰ ਤਾਂ ਐਵੇਂ ਬੇ ਬੋਲੀਆਂ ਸੋਚੀ ਜਾਂਦੀ ਸੀ। ਲੈ ਉਹ ਆ ਗਿਆ ਲੱਗਦਾ। ਜੱਸੀ ਤੂੰ?
ਹਾਂ ਭਾਬੀ ਮੈਂ। ਕਿਉਂ, ਕਿਸੇ ਹੋਰ ਨੇ ਆਉਣਾ ਸੀ?
ਉਹ ਤੇਰਾ ਬਾ ਮੇਰਾ ਮਤਲਬ ਅੰਦਰ ਆ ਜਾ। ਹੋਰ ਕਿਹਨੇ ਆਉਣਾ ਸੀ, ਤੇਰੇ ਬਾਈ ਨੇ ਆਉਣਾ ਸੀ, ਉਹਨੂੰ ਉਡੀਕਦੀ ਸੀ, ਆ ਜਾ।
ਕਿਉਂ ਭਾਬੀ, ਬਾਈ ਕਿੱਥੇ ਗਿਆ ਹੋਇਆ?
ਉਹ ਮੈਂ ਤੈਨੂੰ ਦੱਸਿਆ ਤਾਂ ਸੀਗਾ ਵੀ ਤੇਰੇ ਬਾਈ ਨੂੰ ਜ਼ਰੂਰੀ ਕੰਮ ਆ, ਤੂੰ ਕਾਹਤੋਂ ਖੇਚਲਾ ਕੀਤੀ ਆਉਣ ਦੀ?
ਖੇਚਲ ਵਾਲੀ ਕਿਹੜੀ ਗੱਲ ਆ, ਨਾਲੇ ਇੱਕ ਤਾਂ ਦਿਨ ਆਉਂਦਾ ਪੂਰੇ ਸਾਲ 'ਚ ਇਹ।
ਉਹ ਤਾਂ ਚੱਲ ਠੀਕ ਹੈ, ਮੈਂ ਤਾਂ ਤੇਰੇ ਬਾਈ ਨੂੰ ਵੀ ਕਹਿਤਾ ਸੀ ਵੀ ਤੂੰ ਰੱਖੜੀ ਕੋਰੀਅਰ ਕਰਵਾਈ ਆ। ਚੱਲ ਕੋਈ ਗੱਲ ਨਹੀਂ, ਤੂੰ ਬੈਠ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਆ। ਲੈ ਹੋ ਗਿਆ ਉਹੀ ਕੰਮ ਜਿਹਦਾ ਡਰ ਸੀ। ਜੇ ਇਹਨਾਂ ਨੂੰ ਪਤਾ ਲੱਗ ਗਿਆ, ਇਹਦਾ ਕੁਛ ਜਾਣਾ ਨਹੀਂ, ਮੇਰਾ ਕੁਛ ਰਹਿਣਾ ਨਹੀਂ। ਇਹ ਤੋਂ ਪਹਿਲਾਂ ਵੀ ਉਹ ਆ ਜਾਣ, ਇਹਨੂੰ ਰੀਤ ਕੁਰੇ ਇੱਥੋਂ ਛੇਤੀ ਕੱਢ ਲਾ ਕੋਈ ਸਕੀਮ। ਲੈ ਜੱਸੀ ਪਾਣੀ ਪੀ ਲੈ।
ਹੋਰ ਸੁਣਾ, ਕੀ ਹਾਲ ਚਾਲ ਹੈ ਜੱਸੀ?
ਵਧੀਆ ਭਾਬੀ, ਬਸ ਆਈ ਚਲਾਈ ਚੱਲੀ ਜਾਂਦੀ ਆ, ਹੋਰ ਕੀ ਚਾਹੀਦਾ।
ਨੀ ਆਈ ਚਲਾਈ ਚੱਲੀ ਜਾਵੇ, ਉਹੀ ਬਹੁਤ ਹੈ।
ਹੂੰ, ਇਹ ਤਾਂ ਠੀਕ ਆ, ਪਰ ਬਾਈ ਨੇ ਕਦੋਂ ਆਉਣਾ?
ਉਹਨੂੰ ਤਾਂ ਹਲੇ ਟਾਈਮ ਲੱਗੂਗਾ, ਤੈਨੂੰ ਦੱਸਿਆ ਤਾਂ ਹੈਗਾ ਵੀ ਉਹ ਜ਼ਰੂਰੀ ਕੰਮ ਗਿਆ ਹੋਇਆ।
ਅੱਛਾ, ਬਾਈ ਨੂੰ ਹਾਲੇ ਟਾਈਮ ਲੱਗੂਗਾ। ਚੱਲ ਫਿਰ ਮੈਂ ਹੁਣ ਆਈ ਤਾਂ ਹੈਗੀ ਆ, ਉਡੀਕ ਹੀ ਲੈਂਦੀ ਆ। ਰੱਖੜੀ ਤਾਂ ਮੈਂ ਅੱਜ ਬੰਨ੍ਹ ਕੇ ਹੀ ਜਾਊਂਗੀ ਫਿਰ ਬਾਈ ਨੂੰ।
ਚੱਲ ਜਿਵੇਂ ਤੇਰੀ ਮਰਜ਼ੀ। ਮੈਂ ਐਂ ਕਹਿੰਦੀ ਸੀ ਵੀ ਜੇ ਤੈਨੂੰ ਜਲਦੀ ਆ ਤਾਂ ਤੂੰ ਰੱਖੜੀ ਰੱਖ ਜਾ, ਕੋਈ ਗੱਲ ਨਹੀਂ, ਜਦੋਂ ਵੀ ਤੇਰਾ ਬਾਈ ਆਊਗਾ ਆ ਕੇ ਬੰਨ ਲੂਗਾ।
ਨਾ ਨਾ ਭਾਬੀ, ਹੁਣ ਐਨੀ ਦੂਰੋਂ ਆਈ ਆ ਮੈਂ, ਰੱਖੜੀ ਤਾਂ ਬੰਨ੍ਹ ਕੇ ਹੀ ਜਾਊਂਗੀ। ਕੀ ਹੋ ਜਾਊਗਾ ਜੇ ਥੋੜ੍ਹਾ ਟਾਈਮ ਹੋਰ ਲੱਗ ਜੂਗਾ, ਕੋਈ ਨਾ।
ਚੱਲ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗਦਾ। ਚੱਲ ਕੋਈ ਨਾ, ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ। ਲੈ ਜੱਸੀ, ਚਾਹ ਪੀ ਲੈ। ਇਹ ਤਾਂ ਨਹੀਂ ਟਲਦੀ, ਇਹ ਤਾਂ ਅੱਜ ਲੱਗਦਾ ਮੇਰੀ ਗੁੱਤਨੀ ਪਟਾ ਕੇ ਛੱਡੂਗੀ। ਬਥੇਰਾ ਕਿਹਾ ਵੀ ਰੱਖੜੀ ਕੋਰੀਅਰ ਕਰਦੀ, ਉਹ ਨਹੀਂ ਮੰਨੀ। ਹਜੇ ਕਿਹੜਾ ਉਰੋਂ ਤੁਰਦੀ ਆ, ਕੰਧ ਬਣ ਕੇ ਬਹਿ ਗਈ ਵੀ ਲੰਘ ਜਾ, ਜਿਹੜਾ ਸੌ ਪੰਜਾਹ ਰੁਪਈਆ ਲੈਣਾ ਤੂੰ ਲੈ ਜਾ ਆਪਦਾ। ਆਖੇ ਉਹਦੇ ਬੰਨ ਕੇ ਹੀ ਜਾਊਂਗੀ, ਬੰਨ ਜੀ ਰੱਖੜੀ, ਨਾਲੇ ਮੈਨੂੰ ਕਢਾਊ ਘਰੋਂ। ਜੱਸੀ, ਕੁਛ ਹੋਰ ਖਾਣਾ ਪੀਣਾ ਤਾਂ ਲਿਆਵਾਂ?
ਨਾ ਨਾ ਭਾਬੀ, ਬਸ ਚਾਹ ਪੀ ਲਈ ਬਹੁਤ ਆ, ਬਸ ਆਪਾਂ ਗੱਲਾਂ ਕਰ ਲੈਂਦੇ ਹਾਂ, ਤੂੰ ਬਹਿ ਜਾ ਮੇਰੇ ਕੋਲ।
ਕੋਈ ਗੱਲ ਨਹੀਂ, ਕਰ ਲੈਨੇ ਗੱਲਾਂ।
ਸੱਚ ਮੈਂ ਤਾਂ ਤੁਹਾਡਾ ਸੂਟ ਵੀ ਹੁਣ ਦੇਖਿਆ, ਬਾਹਲਾ ਹੀ ਸੋਹਣਾ ਸੂਟ ਆ।
ਲੈ ਸੋਹਣਾ ਕਿਵੇਂ ਨਾ ਹੋਵੇ, ਪੂਰੇ ਦੋ ਹਜ਼ਾਰ ਦਾ ਸੂਟ ਲਿਆਂਦਾ ਮੈਂ। ਨਾਲੇ ਮੈਂ ਸੋਚਿਆ ਵੀ ਪਿੰਡ ਜਾਣਾ, ਪੁਰਾਣਾ ਸੂਟ ਪਾਇਆ ਚੰਗਾ ਥੋੜਾ ਲੱਗਦਾ, ਨਵਾਂ ਸੂਟ ਪਾ ਕੇ ਜਾਊਂਗੀ ਆਪਣੇ ਪੇਕੇ ਕਿ ਨਹੀਂ?
ਅੱਛਾ ਭਾਬੀ, ਤੂੰ ਵੀ ਅੱਜ ਪਿੰਡ ਜਾਣਾ ਸੀ ਆਪਦੇ, ਤੂੰ ਤਾਂ ਮੈਨੂੰ ਦੱਸਿਆ ਹੀ ਨਹੀਂ।
ਉਹ ਬਸ ਗੱਲਾਂ ਗੱਲਾਂ 'ਚ ਦਿਮਾਗ 'ਚ ਨਿਕਲ ਗਿਆ ਤੈਨੂੰ ਦੱਸਣਾ।
ਅੱਛਾ ਭਾਬੀ, ਕਦੋਂ ਜਾਣਾ ਫਿਰ ਤੂੰ? ਮੈਨੂੰ ਤਾਂ ਐਂ ਸੀ ਵੀ ਤੂੰ ਲੇਟ ਜਾਏਂਗੀ।
ਨਹੀਂ ਨਹੀਂ, ਬਸ ਮੈਂ ਤਾਂ ਜਾਣ ਹੀ ਲੱਗੀ ਸੀਗੀ, ਇੰਨੇ ਨੂੰ ਤੂੰ ਆ ਗਈ।
ਓਹੋ, ਫਿਰ ਤਾਂ ਮੈਂ ਤੈਨੂੰ ਵੀ ਲੇਟ ਕਰਾਤਾ, ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦੀ।
ਉਹ ਬਸ ਜੱਸੀ, ਮੈਂ ਤਾਂ ਤਾਂ ਨਹੀਂ ਦੱਸਿਆ ਵੀ ਐਵੇਂ ਚੰਗਾ ਨਹੀਂ ਲੱਗਦਾ, ਨਾਲੇ ਮੇਰਾ ਵੀ ਤਾਂ ਤੇਰੇ ਵਾਸਤੇ ਕੋਈ ਫਰਜ਼ ਬਣਦਾ।
ਲੈ ਭਾਬੀ, ਤੂੰ ਮੇਰੇ ਵਾਸਤੇ ਇੰਨਾ ਸੋਚਿਆ, ਮੇਰੇ ਵਾਸਤੇ ਤਾਂ ਆਹੀ ਬਹੁਤ ਆ। ਇੱਕ ਮਿੰਟ, ਮੇਰਾ ਫੋਨ ਆ ਗਿਆ। ਹੈਲੋ।
ਹਾਂ ਜੱਸੀ, ਚੱਲ ਪਈ ਕਿ ਨਾ?
ਨਾ ਜੀ, ਹਾਲੇ ਕਿੱਥੇ।
ਉਹ ਯਾਰ ਇੱਧਰ ਭੈਣ ਹੋਰ ਆਉਣ ਵਾਲੇ ਨੇ।
ਚੱਲ ਠੀਕ ਹੈ ਫਿਰ, ਜਿਵੇਂ ਤੈਨੂੰ ਠੀਕ ਲੱਗਦਾ ਕਰ ਲਈ।
ਚਲੋ ਕੋਈ ਨਹੀਂ।
ਕੀ ਹੋ ਗਿਆ ਜੱਸੀ, ਕੀ ਕਹਿੰਦਾ ਸੀ ਬੰਟੀ?
ਉਹ ਤਾਂ ਭਾਬੀ ਮੇਰੀ ਨਨੰਦ ਨੇ ਆਉਣਾ, ਤਾਂ ਫੋਨ ਕਰਿਆ ਸੀ ਉਹਨਾਂ ਨੇ।
ਅੱਛਾ ਹਾਂ ਸੱਚ, ਤੇਰੀ ਨਣਦਾਂ ਵੀ ਆਉਣਗੀਆਂ ਬੰਟੀ ਦੇ ਰੱਖੜੀ ਬੰਨਣ, ਹਨਾ?
ਹਾਂ, ਤੇ ਫਿਰ ਭਾਬੀ ਮੈਂ ਕਹਿੰਦੀ ਸੀ ਫਿਰ ਮੈਂ ਚੱਲਦੀ ਹਾਂ ਹਨਾ, ਤੇ ਆਹ ਡੱਬਾ ਤੇ ਆਹ ਰੱਖੜੀ ਨਾ ਵੀਰੇ ਨੂੰ ਫੜਾ ਦਿਓ ਚੰਗਾ। ਤੇ ਤੁਸੀਂ ਵੀ ਆਪਦੇ ਪਿੰਡ ਚੱਲ ਜਿਓ, ਮੇਰੇ ਕਰਕੇ ਤੁਸੀਂ ਵੀ ਬਹੁਤ ਲੇਟ ਹੋ ਗਏ ਹੁਣ।
ਚੱਲ ਮੇਰਾ ਤਾਂ ਕੋਈ ਨਹੀਂ, ਨਾਲੇ ਤੇਰੀਆਂ ਨਣਦਾਂ ਆਈਆਂ ਹੋਣਗੀਆਂ, ਉਹ ਕੀ ਕਹਿਣਗੀਆਂ ਵੀ ਅਸੀਂ ਆਈਆਂ, ਆਪ ਸਾਡੀ ਭਰਜਾਈ ਇੱਥੇ ਹੈ ਨਹੀਂ। ਨਾਲੇ ਤਾਂ ਨਾਜ਼ੁਕ ਜਿਹੇ ਰਿਸ਼ਤੇ ਹੁੰਦੇ ਨੇ, ਮਾੜੀ ਜਿਹੀ ਗੱਲ ਤੇ ਵਿਗੜ ਜਾਂਦੇ ਨੇ। ਚੱਲ ਇੱਕ ਮਿੰਟ ਮੈਂ ਸ਼ਗਨ ਲੈ ਕੇ ਆਈ ਹੈਂ।
ਸਾਰੇ ਕੋਰੀਅਰ ਵਾਲਿਆਂ ਕੋਲੇ ਜਾ ਆਇਆ, ਪਰ ਜੱਸੀ ਦਾ ਭੇਜਿਆ ਕੋਰੀਅਰ ਕਿਉਂ ਨਹੀਂ ਆਇਆ?
ਲੈ ਜੱਸੀ, ਐਤਕੀ ਇਹ ਸੌ ਰੁਪਈਏ ਨਾਲ ਸਾਰ ਲਈ, ਅਗਲੀ ਵਾਰੀ ਤੈਨੂੰ ਸੂਟ ਲੈ ਦੂੰਗੀ ਤੇਰੀ ਪਸੰਦ ਦਾ। ਕੀ ਕਰਾਂ, ਹੱਥ ਹੀ ਬਹੁਤ ਤੰਗ ਹੋਇਆ ਪਿਆ।
ਨਾ ਨਾ ਭਾਬੀ, ਮੇਰੇ ਭਾਣੇ ਤਾਂ ਮੈਨੂੰ ਆ ਵੀ ਨਾ ਦੇ, ਮੈਨੂੰ ਤਾਂ ਤੇਰੇ ਤੇ ਬਾਈ ਦਾ ਪਿਆਰ ਹੀ ਬਹੁਤ ਆ।
ਉਹ ਨਹੀਂ ਨਹੀਂ ਕਮਲੀਏ, ਧੀਆਂ ਭੈਣਾਂ ਨੂੰ ਭਲਾ ਖਾਲੀ ਥੋੜਾ ਮੋੜੀਦਾ।
ਚੱਲ ਚੰਗਾ ਭਾਬੀ, ਤੂੰ ਇੰਨਾ ਨਾ ਸੋਚਿਆ ਕਰ, ਹੁਣ ਮੈਂ ਚੱਲਦੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ ਤੇ ਜਾ ਕੇ ਪੁਰਾਣੀਆਂ ਵੀਡੀਓ ਜਰੂਰ ਦੇਖ ਲਓ। ਬਾਕੀ ਇਸ ਵੀਡੀਓ ਦਾ ਨੈਕਸਟ ਪਾਰਟ ਵੀ ਆ ਰਿਹਾ ਅੱਗੇ, ਤੇ ਚੈਨਲ ਨੂੰ subscribe ਵੀ ਕਰ ਲਓ।
ਤੇ ਹੁਣ ਬੋਲਾਂਗੇ ਜੀ ਪਹਿਲੇ ਪੰਦਰਾਂ comment ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀਗੇ। ਪਹਿਲਾ ਹੈ ਜੀ ਮਨਪ੍ਰੀਤ ਕੌਰ ਧਾਲੀਵਾਲ ਤੇ ਗਰੇਵਾਲ ਡੈਰੀ ਫਾਰਮ, ਪ੍ਰਿਆ ਸ਼ਰਮਾ, ਦੀਪ ਸਿੰਮਕ, ਹਰਿੰਦਰ ਸਿੰਘ, ਮੂਸਾ ਜੱਟ, ਮਿਸ ਮਿਸਿਸ ਕਮਲਪ੍ਰੀਤ ਕੌਰ, ਨਵਨੀਤ ਕੁਮਾਰ, ਨਿੰਦੀ ਸਿੰਘ, ਕਵਲਪ੍ਰੀਤ, ਮਨਮੋਹਨ ਸਿੱਧੂ, ਜੱਸਾ ਬਰਾੜ, ਦੁੱਲੜ ਟੀ ਦੁੱਲੜ ਟੀਵੀ, ਤਰਸੇਮ ਸਿੰਘ, ਰਮਨ ਸਿੱਧੂ। ਇਹਨੇ ਜੀ ਪਹਿਲੇ ਪੰਦਰਾਂ comment. ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ comment ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਪੋਰਟ ਬਣਾ ਕੇ ਰੱਖੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ। ਤੇ ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਨਾਲ। Thank you, ਧੰਨਵਾਦ ਸਾਰਿਆਂ ਦਾ।